ਇੱਕ ਨਾਬਾਲਗ ਦੇ ਨਾਲ ਬਦਫੈਲੀ ਕੀਤੀ ਗਈ। ਗਿਰੀਸ਼ ਅਗਰਵਾਲ ਜਿਮ ਦੇ ਵਿੱਚ ਟ੍ਰੇਨਰ ਸੀ ਔਰ ਉਸੇ ਹੀ ਜਿਮ ਖਾਨੇ ਦੇ ਵਿੱਚ ਜਿਹੜਾ ਸਫਾਈ ਦਾ, ਸਾਂਭ ਸੰਭਾਲ ਦਾ ਕੰਮ ਕਰਦਾ ਸੀ, ਉਸ ਨੂੰ ਵਰਗਲਾ ਕੇ ਹੋਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਬਦਫੈਲੀ ਹੁੰਦੀ ਹੈ। ਜਿਹੜੀ ਵੀਡੀਓ ਬਣਾਈ ਗਈ ਮੁੰਡੇ ਦੀ, ਵੀਡੀਓ ਵਾਇਰਲ ਕਰਨ ਦੀ ਧਮਕੀ ਤੱਕ ਦਿੱਤੀ ਗਈ। ਪੀੜਤ ਲੜਕੇ ਦਾ ਪਿਤਾ ਸਾਡੇ ਨਾਲ ਨੇ।
ਜਿਮ ਦਾ ਟ੍ਰੇਨਰ ਤੇ ਜਿਮ ਦਾ ਮਾਲਕ, ਇਹ ਦੋਨੇ ਆਪਸ 'ਚ ਝਗੜੇ ਤੇ ਵੀਡੀਓ ਵਾਇਰਲ ਹੋਈ। ਵੀਡੀਓ ਵਾਇਰਲ ਤੋਂ ਸਾਨੂੰ ਪਤਾ ਲੱਗਾ ਕਿ ਸਾਡੇ ਬੱਚੇ ਦੇ ਨਾਲ ਇਦਾਂ ਕੋਈ ਗਲਤ ਕੰਮ ਕੀਤਾ ਗਿਆ ਹੈ। ਬੱਚਾ ਚਲਾ ਗਿਆ ਇਹਨਾਂ ਦੇ ਨਾਲ ਪਾਰਟੀ ਦੇ ਵਿੱਚ। ਪਾਰਟੀ ਦੇ ਵਿੱਚ ਇਹਨੂੰ ਪਹਿਲਾਂ ਕੋਈ ਡਰਿੰਕ ਦੇ ਵਿੱਚ ਕੁਛ ਇਹਨੂੰ ਨਸ਼ੇ ਵਾਲਾ ਪਿਲਾ ਦਿੱਤਾ। ਫਿਰ ਬਾਅਦ 'ਚੋਂ ਇਹਦੇ ਕੋਈ ਇਹਨਾਂ ਨੇ ਜ਼ਬਰਦਸਤੀ ਨਸ਼ੀਲਾ ਕੋਈ ਟੀਕਾ, ਇੰਜੈਕਸ਼ਨ ਲਗਾਇਆ ਜੀ। ਇੰਜੈਕਸ਼ਨ ਲਗਾਉਣ ਤੇ ਫਿਰ ਇਹ ਬੱਚਾ ਬੇਹੋਸ਼ ਹੋ ਗਿਆ। ਫਿਰ ਇਸ ਨੂੰ ਕੋਈ ਵੀ ਪਤਾ ਨਹੀਂ ਆਪਣੀ ਸੁੱਧ ਬੁੱਧ। ਗਿਰੀਸ਼ ਅਗਰਵਾਲ, ਉਸ ਨੇ ਬਦਫੈਲੀ ਕੀਤੀ। ਇਸੇ ਬਦਫੈਲੀ ਕਰਦੇ ਹੋਏ ਉਸ ਦਾ ਜਿਹੜਾ ਜਿਮ ਦਾ ਟ੍ਰੇਨਰ ਸੀਗਾ, ਹਨੀ ਨਾਮ ਦਾ ਲੜਕਾ, ਉਹ ਵੀਡੀਓ ਬਣਾ ਰਿਹਾ ਸੀਗਾ ਨਾਲ। ਗਿਰੀਸ਼ ਅਗਰਵਾਲ ਸੀਗੇ, ਆਪਣੇ ਜਿੰਨੇ ਸੀਗੇ ਸਾਰੇ ਇਹਦੇ ਮੇਨ ਮੇਨ ਸਾਰਿਆਂ ਨੂੰ ਇਹਨੇ ਸੱਦ ਲਿਆ। ਉਹਦੇ ਵਿੱਚ ਮੇਨ ਜਿਹੜਾ nitin agarwal ਸੀਗਾ, ਕੱਲਾ ਬੱਚੇ ਨੂੰ ਬਿਠਾ ਕੇ ਤੇ ਸਾਰਾ ਉਹਨਾਂ ਨੇ ਡਰਾਇਆ, ਧਮਕਾਇਆ, ਚਪੇੜਾਂ ਮਾਰੀਆਂ ਤੇ ਬੱਚਾ ਡਰ ਗਿਆ, ਸਹਿਮ ਗਿਆ। ਬੱਚੇ ਨੂੰ ਸਮਝ ਨਹੀਂ ਆਉਂਦੀ ਸੀ ਮੈਂ ਕੀ ਦੱਸਾਂ ਕਿਸੇ ਨੂੰ, ਕੀ ਕਵਾਂ ਕਿ ਮੇਰੇ ਨਾਲ ਇਹ ਗਲਤ ਕੰਮ ਹੋ ਗਿਆ ਹੈ। ਖਾਲੀ ਇੱਕ ਕੋਰਾ ਕਾਗਜ਼ ਦੇ ਕੇ ਕਹਿੰਦੇ, ਤੂੰ ਇਸ ਦੇ ਲੜਾਈ ਕੀਤੀ ਹੈ, ਇਹਦੇ ਨਾਲ ਸੱਟਾਂ ਮਾਰੀਆਂ, ਇਹਦੇ ਸੱਟ ਚੋਟ ਲੱਗੀ ਹੈ ਤੇ ਤੂੰ ਇੱਥੇ ਸਾਈਨ ਕਰ। ਇੱਥੇ ਤੱਕ ਬੱਚੇ ਨੂੰ ਧਮਕੀ ਦਿੱਤੀ ਗਈ, ਕਹਿੰਦੇ ਜੇ ਅਸੀਂ ਹੈ ਨਾ ਤੈਨੂੰ ਇੱਥੇ ਬੰਨ੍ਹ ਕੇ ਬਿਠਾ ਲਈਏ ਕਰਤਾਰਪੁਰ ਦਾ, ਕਹਿੰਦਾ ਕੋਈ ਤੈਨੂੰ ਕਹਿੰਦਾ ਇੱਥੋਂ ਛੁਡਾ ਨਹੀਂ ਸਕਦਾ। ਅਸੀਂ ਸਰ ਜੀ ਹੈਗੇ ਇੱਕ ਤੇ ਪੜ੍ਹੇ ਲਿਖੇ ਨਹੀਂ ਹੈਗੇ, ਕਾਨੂੰਨ ਦੇ ਬਾਰੇ ਇੱਕ ਨਹੀਂ ਜਾਣਦੇ। ਸਾਡੇ ਤੇ ਦਬਾਅ, ਪ੍ਰੈਸ਼ਰ ਪਾਇਆ ਗਿਆ।
ਇਹ ਦਬਾਅ ਕੌਣ ਪਾ ਰਿਹਾ ਸੀ?
ਉਹ ਕਾਰੋਬਾਰੀ ਵੀ ਹੈ, ਰਾਜਨੀਤਿਕ ਵੀ ਹੈ, ਉਹਨਾਂ ਦੇ ਸਾਰਿਆਂ ਦੇ ਨਾਲ ਸੰਬੰਧ ਹੈ। ਰਾਜੀਨਾਮਾ ਦਾ ਪ੍ਰੈਸ਼ਰ, ਦਬਾਅ ਪਾਉਂਦੇ ਆ ਸਾਨੂੰ, ਮਾਨਸਿਕ ਪੀੜਾ, ਤੁਸੀਂ ਰਾਜੀਨਾਮਾ ਕਰੋ, ਪੈਸੇ ਦੱਸੋ ਕਿੰਨੇ ਪੈਸੇ ਚਾਹੀਦੇ ਆ, 10 ਲੱਖ, 15 ਲੱਖ, 20 ਲੱਖ, ਕਿੰਨਾ ਚਾਹੁੰਦੇ ਆ, ਓਨੇ ਪੈਸੇ ਦੇਵਾਂਗੇ, ਪੈਸੇ ਲੈ ਕੇ ਆਪਣਾ ਕੇਸ ਬੰਦ ਕਰੋ, ਰਾਜੀਨਾਮਾ ਕਰੋ।
ਪੰਜਾਬ 'ਚ ਜ਼ਿਲ੍ਹਾ ਜਲੰਧਰ ਤੇ ਜਲੰਧਰ ਦੇ ਅੰਦਰ ਕਸਬਾ ਕਰਤਾਰਪੁਰ। ਕਰਤਾਰਪੁਰ ਹਲਕਾ ਉਹ ਹੈ ਜਿੱਥੋਂ ਹੁਣ ਦੇ ਕੈਬਨਿਟ ਮੰਤਰੀ balkar singh ਵੀ ਨੇ, ਪਰ ਉਸ ਹਲਕੇ ਦੇ ਵਿੱਚ ਇੱਕ ਐਸੀ ਕਰਤੂਤ ਹੋਈ ਸੀ ਜਿਹੜਾ ਹਾਲੇ ਤੱਕ ਪਰਿਵਾਰ ਨੂੰ, ਪੀੜਤ ਨੂੰ ਇਨਸਾਫ ਨਹੀਂ ਮਿਲਿਆ। ਤਾਂ ਇਨਸਾਫ ਕਿਉਂ ਨਹੀਂ ਮਿਲ ਰਿਹਾ? ਦਰ ਦਰ ਦੀਆਂ ਠੋਕਰਾਂ ਕਿਉਂ ਖਾਣੀਆਂ ਪਈਆਂ? ਗੱਲ ਕਰਦੇ ਹਾਂ 31 ਦਸੰਬਰ 2022 ਦੀ। ਇੱਕ ਨਾਬਾਲਗ ਦੇ ਨਾਲ ਬਦਫੈਲੀ ਕੀਤੀ ਗਈ। ਕਿਸ ਨੇ ਕੀਤੀ? ਗਿਰੀਸ਼ ਅਗਰਵਾਲ, ਜਿਹੜਾ ਕਿ ਜਿਮ ਦੇ ਵਿੱਚ ਟ੍ਰੇਨਰ ਸੀ ਔਰ ਉਸੇ ਹੀ ਜਿਮ ਖਾਨੇ ਦੇ ਵਿੱਚ ਉਹ ਨਾਬਾਲਗ ਲੜਕਾ ਪੀੜਤ ਜਿਹੜਾ ਸਫਾਈ ਦਾ, ਸਾਂਭ ਸੰਭਾਲ ਦਾ ਕੰਮ ਕਰਦਾ ਸੀ, ਉਸ ਨੂੰ ਵਰਗਲਾ ਕੇ ਹੋਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਬਦਫੈਲੀ ਹੁੰਦੀ ਹੈ। ਫਿਰ ਪਹਿਲੀ ਆਧਾਰ ਦੇ ਉੱਤੇ ਮੁੰਡਾ ਕੁਝ ਨਹੀਂ ਬੋਲਦਾ ਕਿਉਂਕਿ ਉਸ ਨੂੰ ਉਹ ਸਹਿਮ ਜਾਂਦਾ ਹੈ ਕਿ ਮੈਂ ਕਰਾਂ ਤੇ ਕਰਾਂ ਕੀ। ਫਿਰ ਉਹ 6 ਮਹੀਨੇ ਬੀਤਦੇ ਨੇ ਤਾਂ ਇੱਕ ਲੜਾਈ ਝਗੜਾ ਹੁੰਦਾ ਹੈ ਤੇ ਫਿਰ ਉਹ ਆਪਣੇ ਪਿਤਾ ਨੂੰ ਦੱਸਦਾ ਹੈ, ਪਰਿਵਾਰ ਨੂੰ ਦੱਸਦਾ ਹੈ ਕਿ ਮੇਰੇ ਨਾਲ ਆਹ ਕਰਤੂਤ ਹੋਈ ਹੈ। ਫਿਰ ਉਸਦੇ ਪਿਤਾ ਨੇ ਜਦੋਂ ਸਾਰੀ ਕਹਾਣੀ ਸੁਣੀ ਤੇ FIR ਦੇ ਵਿੱਚ ਇੱਥੋਂ ਤੱਕ ਖੁਲਾਸੇ ਕਰਦੇ ਨੇ ਕਿ ਉਸ ਮੁੰਡੇ ਨੂੰ ਧਮਕਾਇਆ ਗਿਆ, ਖਾਲੀ ਪੇਪਰ ਤੇ ਸਾਈਨ ਤੱਕ ਕਰਾਏ ਗਏ। 8 ਜਣੇ 21/6/2023 ਨੂੰ FIR ਦਰਜ ਹੋਈ ਔਰ ਉਸ ਦੇ ਵਿੱਚ ਨਾਮਜ਼ਦ ਕੀਤੇ ਗਏ। ਉਸ ਦੇ ਵਿੱਚ ਗਿਰੀਸ਼ ਅਗਰਵਾਲ ਦੇ ਨਾਲ ਨਾਲ ਉਸ ਦੇ ਸਾਥੀ ਵੀ ਸੀ। ਜਿਹੜੀ ਵੀਡੀਓ ਬਣਾਈ ਗਈ ਮੁੰਡੇ ਦੀ, ਵੀਡੀਓ ਵਾਇਰਲ ਕਰਨ ਦੀ ਧਮਕੀ ਤੱਕ ਦਿੱਤੀ ਗਈ। ਨਾਲ ਇੱਕ nitin agarwal, ਜਿਹੜਾ ਕਿ ਸਾਬਕਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਸੀ, ਉਸ ਨੂੰ ਵੀ ਉਸ ਪਰਚੇ 'ਚ ਨਾਮਜ਼ਦ ਕੀਤਾ ਗਿਆ ਸੀ ਕਿ ਉਸਨੇ ਮੁੰਡੇ ਤੋਂ ਨੂੰ ਥੱਪੜ ਵੀ ਮਾਰਿਆ ਔਰ ਕਿਹਾ ਕਿ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ। ਔਰ ਪੂਰੀ ਕਹਾਣੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਪੀੜਤ ਪਰਿਵਾਰ ਕੀ ਕਹਿਣਾ ਚਾਹੁੰਦਾ ਹੈ। ਉਸ ਪੀੜਤ ਲੜਕੇ ਦਾ ਪਿਤਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਅਸੀਂ ਜੀ ਇਹ ਜਾਣਨਾ ਚਾਹੁੰਦੇ ਹਾਂ, ਕਿਉਂਕਿ ਇਹ ਬਹੁਤ ਹੀ ਮੰਦਭਾਗੀ ਗੱਲ ਹੈ, ਬਹੁਤ ਹੀ ਬਦਫੈਲੀ ਕਰਨਾ ਇੱਕ ਬਹੁਤ ਵੱਡਾ ਜੁਰਮ ਹੈ, ਬਹੁਤ ਵੱਡਾ ਕ੍ਰਾਈਮ ਹੈ। ਪਰ ਜਦੋਂ ਇਹ ਕ੍ਰਾਈਮ ਹੋਇਆ ਬੱਚੇ ਦੇ ਨਾਲ, ਤੁਹਾਨੂੰ ਪਹਿਲੀ ਵਾਰੀ ਕਿੰਨੇ ਕੁ ਦਿਨ ਬੀਤਣ ਤੋਂ ਬਾਅਦ, ਕਿੰਨੇ ਮਹੀਨੇ ਬੀਤਣ ਤੋਂ ਬਾਅਦ ਦੱਸਿਆ ਗਿਆ ਸੀ?
ਇਹ ਸਾਨੂੰ ਜੀ ਇਸ ਬਾਰੇ ਪਹਿਲਾਂ ਕੋਈ ਨਹੀਂ ਪਤਾ ਸੀਗਾ ਤੇ ਇਹ ਘੱਟੋ ਘੱਟ 6 ਮਹੀਨੇ ਦੇ ਬਾਅਦ ਜਦੋਂ ਇਹਨਾਂ ਦੇ ਜਿਮ ਦਾ ਟ੍ਰੇਨਰ ਤੇ ਜਿਮ ਦਾ ਮਾਲਕ ਇਹ ਦੋਨੇ ਆਪਸ 'ਚ ਝਗੜੇ ਤੇ ਵੀਡੀਓ ਵਾਇਰਲ ਹੋਈ। ਵੀਡੀਓ ਵਾਇਰਲ ਹੋਈ, ਵੀਡੀਓ ਵਾਇਰਲ ਤੋਂ ਸਾਨੂੰ ਪਤਾ ਲੱਗਾ ਕਿ ਸਾਡੇ ਬੱਚੇ ਦੇ ਨਾਲ ਇਦਾਂ ਕੋਈ ਗਲਤ ਕੰਮ ਕੀਤਾ ਗਿਆ ਹੈ।
ਪਰ ਉਹ ਲੜਾਈ ਤਾਂ ਜਿਮ ਮਾਲਕ ਤੇ ਟ੍ਰੇਨਰ ਦੀ ਸੀ, ਉਸ ਦੇ ਵਿੱਚ ਬੱਚਾ ਕਿਵੇਂ ਆ ਗਿਆ ਲੜਾਈ 'ਚ?
ਉਹ ਬੱਚਾ ਸਾਡਾ ਉਹਦੇ ਕੋਲ ਪਹਿਲਾਂ ਨੌਕਰੀ ਕਰਦਾ ਸੀਗਾ ਜੀ। ਉਹ ਸਾਲ 2022 ਦੇ ਵਿੱਚ ਦੁਸ਼ਹਿਰੇ ਦੇ ਟਾਈਮ ਤੇ ਮੇਰਾ ਬੱਚਾ ਰਾਮਲੀਲਾ ਦੇ ਵਿੱਚ ਰੋਲ ਕਰਦਾ ਸੀ ਤੇ ਗਿਰੀਸ਼ ਅਗਰਵਾਲ ਉੱਥੇ ਦਾ ਮੈਂਬਰ ਸੀਗਾ, ਇਸ ਕਰਕੇ ਇਹਨਾਂ ਦੀ ਜਾਣ ਪਹਿਚਾਣ ਹੋ ਗਈ ਤੇ ਉਹ ਸਾਡੇ ਘਰੇ ਆਉਣ ਲੱਗ ਪਿਆ। ਘਰੇ ਆਉਣ ਲੱਗ ਪਿਆ ਤੇ ਫਿਰ ਉਹ ਕਹਿੰਦਾ ਕਿ ਮੈਨੂੰ ਜਿਮ ਦੇ ਵਿੱਚ ਟ੍ਰੇਨਰ ਦੀ ਕਿਸੇ ਬੱਚੇ ਦੀ ਲੋੜ ਹੈ ਥੋੜਾ ਸਮਾਨ ਸਾਂਭ ਸੰਭੀਲੇ ਵਾਸਤੇ, ਤੇ ਇਹ ਸਕੂਲੋਂ ਆ ਕੇ ਕਹਿੰਦਾ ਖਾਲੀ ਘੁੰਮਦਾ ਹੈ ਤਾਂ ਇਹਨੂੰ ਮੇਰੇ ਕੋਲ ਛੱਡ ਦਿਆ ਕਰੋ। ਤੇ ਅਸੀਂ ਕਿਹਾ ਚਲੋ ਬੱਚਾ ਆਪਣਾ ਵਿਹਲਾ ਘੁੰਮਦਾ ਹੈ, ਇਸ ਨਾਲੋਂ ਚੰਗਾ ਚਲੋ ਜਾ ਕੇ ਆਪਣੇ ਕਿਤੇ ਕੋਈ ਕੰਮ ਕਰ ਲਿਆ ਕਰੂਗਾ।
ਉਸ ਵਕਤ ਬੱਚੇ ਦੀ ਉਮਰ ਕਿੰਨੀ ਸੀ?
ਉਸ ਵੇਲੇ ਬੱਚੇ ਦੀ ਉਮਰ 16 ਸਾਲ ਸੀਗੀ ਜੀ। ਇਹ
ਤੇ ਜਦੋਂ ਤੁਹਾਨੂੰ ਪਹਿਲੀ ਵਾਰੀ ਲੱਗਿਆ ਕਿ ਜਿਮ ਚਲੋ ਲਾ ਦਿੰਨੇ ਆ, ਸਾਡੇ ਜਾਣ ਪਛਾਣ ਦਾ ਬੰਦਾ ਹੈ, ਤਾਂ ਫਿਰ ਜਦੋਂ 6 ਮਹੀਨੇ ਬਾਅਦ ਸਾਰੀ ਕਹਾਣੀ ਬੱਚੇ ਨੇ ਤੁਹਾਨੂੰ ਆਪਣੀ ਜ਼ੁਬਾਨੀ ਦੱਸੀ ਹੋਵੇਗੀ, ਤਾਂ ਉਸਨੇ ਸਾਰੀ ਗੱਲ ਦੱਸ ਦਿੱਤੀ ਕੀ ਕੀ ਹੋਇਆ?
ਹਾਂਜੀ, ਉਸਨੇ ਫਿਰ ਸਾਡੇ ਬੱਚੇ ਨੇ ਸਾਨੂੰ ਦੱਸਿਆ ਕਿ ਹਾਂ ਜੀ, ਕਿ ਇਹ ਨਵੇਂ ਸਾਲ ਵਾਲੇ ਦਿਨ ਇਹ 2022 ਨੂੰ 31 ਦਸੰਬਰ ਨੂੰ ਕਹਿੰਦੇ ਕਿ ਮੈਂ ਆਪਣੇ ਦੋਸਤਾਂ ਦੇ ਨਾਲ ਤੇ ਸੋਢਲ ਰੋਡ ਤੇ ਇੱਕ ਹੋਟਲ ਹੈ, ਉੱਥੇ ਅਸੀਂ ਚੱਲੇ ਆ ਤੇ ਇਹਨੂੰ ਵੀ ਨਾਲ ਲੈ ਕੇ ਚਲੇ ਗਏ। ਤੇ ਇਹ ਬੱਚਾ ਸੀਗਾ, ਬੱਚੇ ਨੂੰ ਇਸ ਬਾਰੇ ਸਮਝ ਨਹੀਂ ਸੀ। ਉਹਨਾਂ ਨੂੰ ਸੀਗਾ ਕਿ ਹਾਂ ਜੀ ਅਸੀਂ ਨਵਾਂ ਸਾਲ ਦਾ ਕੋਈ ਨਵਾਂ ਪਾਰਟੀ ਦੇ ਵਿੱਚ ਜਾ ਰਹੇ ਹਾਂ। ਤੇ ਉਹ ਵਿਚਾਰਾ ਬੱਚਾ ਚਲਾ ਗਿਆ ਇਹਨਾਂ ਦੇ ਨਾਲ ਪਾਰਟੀ ਦੇ ਵਿੱਚ। ਪਾਰਟੀ ਦੇ ਵਿੱਚ ਇਹਨੂੰ ਪਹਿਲਾਂ ਕੋਈ ਡਰਿੰਕ ਦੇ ਵਿੱਚ ਕੁਛ ਇਹਨੂੰ ਨਸ਼ੇ ਵਾਲਾ ਪਿਲਾ ਦਿੱਤਾ, ਬੱਚੇ ਦੀ ਆਪਣੇ ਹੋਸ਼ 'ਚ ਨਹੀਂ ਰਿਹਾ। ਫਿਰ ਬਾਅਦ ਚੋਂ ਇਹਦੇ ਕੋਈ ਇਹਨਾਂ ਨੇ ਜ਼ਬਰਦਸਤੀ ਨਸ਼ੀਲਾ ਕੋਈ ਟੀਕਾ ਇੰਜੈਕਸ਼ਨ ਲਗਾਇਆ ਜੀ। ਇੰਜੈਕਸ਼ਨ ਲਗਾਉਣ ਤੇ ਫਿਰ ਇਹ ਬੱਚਾ ਬੇਹੋਸ਼ ਹੋ ਗਿਆ, ਫਿਰ ਇਸ ਨੂੰ ਕੋਈ ਵੀ ਪਤਾ ਨਹੀਂ ਆਪਣੀ ਸੁੱਧ ਬੁੱਧ।
ਉਸ ਤੋਂ ਬਾਅਦ ਉਹਨਾਂ ਨੇ ਬਦਫੈਲੀ ਕੀਤੀ ਬੱਚੇ।
ਉਸ ਤੋਂ ਬਾਅਦ ਤੇ ਜਿਹੜਾ ਆਪਣਾ ਗਿਰੀਸ਼ ਅਗਰਵਾਲ, ਉਸ ਨੇ ਬਦਫੈਲੀ ਕੀਤੀ ਤੇ ਇਸੇ ਬਦਫੈਲੀ ਕਰਦੇ ਹੋਏ ਉਹਦਾ ਜਿਹੜਾ ਜਿਮ ਦਾ ਟ੍ਰੇਨਰ ਸੀਗਾ, ਹਨੀ ਨਾਮ ਦਾ ਲੜਕਾ, ਉਹ ਵੀਡੀਓ ਬਣਾ ਰਿਹਾ ਸੀਗਾ ਨਾਲ ਜੀ।
ਤਾਂ ਜਦੋਂ ਵੀਡੀਓ ਬਣਾਈ ਗਈ ਤੇ ਇਹ ਸਾਰੇ ਸਬੂਤ ਉਹਨਾਂ ਨੇ ਆਪਦੇ ਕੋਲ ਰੱਖੇ, ਤੇ ਬੱਚੇ ਨੇ ਕੀ, ਜਦੋਂ ਪਤਾ ਲੱਗਦਾ ਤੁਹਾਨੂੰ ਇਸ ਕਹਾਣੀ ਦਾ, ਫਿਰ ਉਦੋਂ ਵੀਡੀਓ ਪਹਿਲਾਂ ਜਨਤਕ ਕਰ ਦਿੱਤਾ ਗਿਆ ਸੀ ਜਾਂ ਧਮਕੀ ਦਿੱਤੀ ਗਈ ਸੀ ਕਿ ਵਾਇਰਲ ਕਰਾਂਗੇ?
ਨਹੀਂ ਜੀ, ਉਹ ਬੱਚੇ ਨੂੰ ਫਿਰ ਡਰਾਉਂਦੇ ਸੀ, ਧਮਕਾਉਂਦੇ ਸੀਗੇ। ਕਹਿੰਦੇ ਅਸੀਂ ਤੇਰੇ ਨਾਲ ਆਹ ਬਦਫੈਲੀ ਕੀਤੀ ਦੀ, ਆਹ ਸਾਡੀ ਵੀਡੀਓ ਹੈ ਤੇ ਜੇ ਕਿਸੇ ਤੂੰ ਦੱਸੇਗਾ ਤੇ ਅਸੀਂ ਇਹ ਵੀਡੀਓ ਵਾਇਰਲ ਕਰ ਲਾਂਗੇ। ਤੇ ਬੱਚਾ ਡਰ ਗਿਆ, ਸਹਿਮ ਗਿਆ ਤੇ ਬੱਚੇ ਨੂੰ ਸਮਝ ਨਹੀਂ ਆਉਂਦੀ ਸੀ ਮੈਂ ਕੀ ਦੱਸਾਂ ਕਿਸੇ ਨੂੰ, ਕੀ ਕਵਾਂ ਕਿ ਮੇਰੇ ਨਾਲ ਇਹ ਗਲਤ ਕੰਮ ਹੋ ਗਿਆ ਹੈ। ਬੱਚਾ ਸ਼ਰਮ ਦੇ ਮਾਰੇ, ਡਰ ਦੇ ਮਾਰੇ, ਉਸ ਨੂੰ ਡਰਾਇਆ ਧਮਕਾਇਆ ਗਿਆ ਤੇ ਬੱਚੇ ਨੇ ਕਿਸੇ ਨੂੰ ਨਹੀਂ ਦੱਸਿਆ ਜੀ।
ਫਿਰ ਜਦੋਂ ਪਹਿਲੀ ਵਾਰੀ ਤੁਹਾਨੂੰ ਦੱਸਿਆ, ਤੁਸੀਂ ਫਿਰ ਹਿੰਮਤ ਕਰਕੇ ਪੁਲਿਸ ਥਾਣੇ ਤੱਕ ਗਏ?
ਹਾਂਜੀ, ਅਸੀਂ ਆਪਣੇ ਕਰਤਾਰਪੁਰ ਦੀ ਜਿਹੜੀ ਪੁਲਿਸ ਸੀਗੀ, ਉੱਥੇ ਜਾ ਕੇ ਅਸੀਂ ਫਿਰ ਦੱਸਿਆ ਕਿ ਸਾਡੇ ਇਦਾਂ ਬੱਚੇ ਦੇ ਨਾਲ ਆਹ ਵੀਡੀਓ ਹੈ ਇਦਾਂ ਬੱਚੇ ਦਾ, ਤੇ ਫਿਰ ਉਹਨਾਂ ਨੇ ਕਰਤਾਰਪੁਰ ਦੇ ਥਾਣੇ ਨੇ ਇਹਨਾਂ ਦਾ ਕੇਸ ਬਣਾਇਆ ਜੀ।
ਮਤਲਬ 21/6/2023 ਨੂੰ ਜਿਹੜੀ ਫਿਰ FIR ਦਰਜ ਹੁੰਦੀ ਹੈ, ਉਸ ਦੇ ਵਿੱਚ ਫਿਰ 8 ਨਾਮ ਨੇ, ਜਿਹਦੇ ਵਿੱਚ 5 ਬਾਏ ਨੇਮ ਤੇ 3 ਅਣਪਛਾਤੇ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ। ਇਸ ਦੇ ਵਿੱਚ nitin agarwal ਦਾ ਨਾਮ ਕਿਵੇਂ ਜੁੜ ਗਿਆ? ਕਿਉਂਕਿ ਉਹਦੇ ਬਦਫੈਲੀ ਕਰਨ ਦੇ ਵੇਲੇ ਤੁਸੀਂ ਦੱਸਿਆ ਕਿ ਇੱਕ ਤਾਂ ਉਹ giris agarwal ਸੀ, ਇੱਕ ਉਸ ਦਾ ਸਾਥੀ ਹਣੀ ਤੇ ਇੱਕ ਮੁੰਡਾ ਹੋਰ ਤੁਸੀਂ ਦੱਸਿਆ ਹੈਗਾ।
ਹਾਂਜੀ।
ਤਾਂ ਪਰ ਉਹ ਤਿੰਨ ਦੂਜੇ ਬੰਦੇ ਕਿਵੇਂ ਆ ਗਏ? nitin agarwal ਦਾ ਇਸ ਕੇਸ ਨਾਲ ਕਿਵੇਂ ਲੈਣਾ ਦੇਣਾ ਬਣ ਗਿਆ?
nitin agarwal ਜਦੋਂ ਇਹਦੀ ਵੀਡੀਓ ਵਾਇਰਲ ਹੋਣ ਤੋਂ 15 ਕੁ ਦਿਨ ਦੀ ਪਹਿਲੇ ਦੀ ਗੱਲ ਹੈ, ਤੇ ਮੇਰੇ ਬੱਚੇ ਨੂੰ ਇਦਾਂ ਕਿਸੇ ਨੇ ਦੱਸਿਆ ਕਿ ਤੇਰੀ ਹੈ ਨਾ ਗਲਤ ਕੰਮ ਕਰਦੇ ਦੀ ਵੀਡੀਓ ਬਣਾਈ ਹੋਈ ਹੈ। ਤੇ ਇਹ ਮੇਰਾ ਬੱਚਾ ਜਾ ਕੇ ਉਸ ਨੂੰ ਪੁੱਛਣ ਲੱਗ ਪਿਆ ਤੇ giris agarwal ਨੂੰ ਕਿ ਤੂੰ ਮੇਰੇ ਨਾਲ ਇਦਾਂ ਵੀਡੀਓ ਬਣਾਈ ਹੈ ਇਹ, ਤੇ ਉਹ ਇਹੀ ਕਹਿੰਦਾ ਸੀਗਾ ਮੈਂ ਵੀਡੀਓ ਦੀ ਧਮਕੀ ਦੇ ਇਹਨੂੰ ਵਾਇਰਲ ਕਰੂੰਗਾ। ਤੇ ਇਸੇ ਗੱਲ ਤੇ ਲੈ ਕੇ ਮੇਰਾ ਬੱਚਾ ਉਹਦੇ ਨਾਲ ਲੜ ਪਿਆ। ਲੜਾਈ ਦੇ ਵਿੱਚ ਇਹਨਾਂ ਦੇ ਦੋਨਾਂ ਦੇ ਸੱਟਾਂ ਲੱਗੀਆਂ ਇੱਕ ਦੂਜੇ ਦੇ। ਸੱਟਾਂ ਲੱਗਣ ਕਰਕੇ ਤੇ ਇਹ ਫਿਰ ਜਿਹੜਾ giris agarwal ਸੀਗੇ, ਇਹ ਹਸਪਤਾਲ ਜਾ ਕੇ ਕਰਤਾਰਪੁਰ ਦੇ, ਤੇ ਉੱਥੇ ਇਹਨੇ ਫਿਰ ਆਪਣੇ ਜਿੰਨੇ ਸੀਗੇ ਸਾਰੇ ਇਹਦੇ ਮੇਨ ਮੇਨ ਸਾਰਿਆਂ ਨੂੰ ਇਹਨੇ ਸੱਦ ਲਿਆ।
ਉਹਦੇ ਵਿੱਚ nitin agarwal ਵੀ ਸੀ?
ਉਹਦੇ ਵਿੱਚ ਮੇਨ ਜਿਹੜਾ nitin agarwal ਸੀਗਾ, ਬਾਕੀ ਹੋਰ ਬੰਦੇ ਸੀਗੇ ਸ਼ਹਿਰ ਦੇ। ਤੇ ਉਹਨਾਂ ਨੇ ਬੱਚੇ ਦੇ ਨਾ ਜੀ ਕਿਸੇ ਪੇ ਨੂੰ, ਨਾ ਸਾਡੇ ਕੋਈ MC ਨੂੰ, ਕਿਸੇ ਨੂੰ ਨਹੀਂ ਸੱਦਿਆ ਕੀਤਾ।
ਤੁਹਾਨੂੰ ਵੀ ਸੂਚਿਤ ਨਹੀਂ ਕੀਤਾ?
ਸਾਨੂੰ ਵੀ ਨਹੀਂ ਸੂਚਿਤ ਕੀਤਾ। ਕੱਲਾ ਬੱਚੇ ਨੂੰ ਬਿਠਾ ਕੇ ਤੇ ਸਾਰਾ ਉਹਨਾਂ ਨੇ ਡਰਾਇਆ, ਧਮਕਾਇਆ, ਚਪੇੜਾਂ ਮਾਰੀਆਂ ਤੇ ਉਹਨੂੰ ਇੱਕ ਖਾਲੀ ਇੱਕ ਕੋਰਾ ਕਾਗਜ਼ ਦੇ ਕੇ ਕਹਿੰਦੇ ਤੂੰ ਇਸ ਦੇ ਲੜਾਈ ਕੀਤੀ ਹੈ, ਇਹਦੇ ਨਾਲ ਸੱਟਾਂ ਮਾਰੀਆਂ, ਇਹਦੇ ਸੱਟ ਚੋਟ ਲੱਗੀ ਹੈ, ਤੇ ਤੂੰ ਇੱਥੇ ਸਾਈਨ ਕਰ, ਇਹ ਤੇਰਾ ਰਾਜ਼ੀਨਾਮਾ ਹੋ ਗਿਆ ਤੇ ਅੱਜ ਤੋਂ ਬਾਅਦ ਤੂੰ ਇਹਨੂੰ ਬੁਲਾਣਾ ਨਹੀਂਗਾ।
ਤੇ ਉਹਨੇ ਬੱਚੇ ਨੇ ਉੱਥੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੇ ਨਾਲ ਇਹਨੇ ਇੰਨੀ ਮਾੜੀ ਕਰਤੂਤ ਕੀਤੀ ਹੈ, ਕ੍ਰਾਈਮ ਕੀਤਾ ਹੈ, ਮੈਂ ਇਸ ਕਰਕੇ ਲੜਿਆ ਇਹਦੇ ਨਾਲ? ਤੇ ਉਹਨਾਂ ਨੇ ਫਿਰ ਉਹ ਸੁਣਿਆ ਨਹੀਂ ਦੂਜੀ ਧਿਰ ਜਿਹੜੇ ਬੰਦੇ ਆਏ ਸੀ ਉਹਦੇ ਮਗਰ?
ਉੱਥੇ ਬੱਚੇ ਨੇ ਬਹੁਤ ਦੱਸਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਨਾਲ ਇਹਨੇ ਕੋਈ ਗਲਤ ਕੰਮ ਕੀਤਾ ਹੋਇਆ ਹੈ, ਕਿ ਬੱਚਾ ਸ਼ਰਮ ਦੇ ਮਾਰੇ ਇੰਨੇ ਬੰਦਿਆਂ ਵਿੱਚ ਬੋਲਣ ਤੋਂ ਵੀ ਡਰਦਾ ਸੀਗਾ।
ਇਹੀ ਕਾਰਨ ਹੋਏਗਾ ਕਿ ਬੱਚਾ ਖੁੱਲ ਕੇ ਦੱਸ ਨਹੀਂ ਸਕਿਆ ਉੱਥੇ ਕਿ ਮੇਰੇ ਨਾਲ ਕਿਉਂ ਲੜਾਈ ਸਾਡੀ ਹੋਈ ਹੈ।
ਤੇ ਉਹ ਫਿਰ ਬਾਕੀ ਸੀਗੇ, ਉਹ ਸਾਰੇ ਕਹਿੰਦੇ ਨਾ, ਇੱਥੇ ਤੱਕ ਬੱਚੇ ਨੂੰ ਧਮਕੀ ਦਿੱਤੀ ਗਈ, ਕਹਿੰਦੇ ਜੇ ਅਸੀਂ ਹੈ ਨਾ ਤੈਨੂੰ ਇੱਥੇ ਬੰਨ ਕੇ ਬਿਠਾ ਲਈਏ ਕਰਤਾਰਪੁਰ ਦਾ, ਕਹਿੰਦਾ ਕੋਈ ਤੈਨੂੰ ਕਹਿੰਦਾ ਇੱਥੋਂ ਛੁਡਾ ਨਹੀਂ ਸਕਦਾ। ਤੇ ਇਹ ਜਿਹੜੇ ਆ ਹੁਣ।
ਪਰ ਇੱਕ ਗੱਲ ਦਾ ਮੈਨੂੰ ਇੱਥੇ ਦੱਸੋ ਕਿ ਜਦੋਂ ਤੁਸੀਂ ਫਿਰ ਪੁਲਿਸ ਕੋਲ ਗਏ, ਫਿਰ ਇਹਨਾਂ ਸਾਰੇ ਬੰਦਿਆਂ ਦੇ ਨਾਂ ਦੱਸੇ ਕਿ ਇਸ ਨੇ ਸਾਡੇ ਬੱਚੇ ਨੂੰ ਧਮਕਾਇਆ, ਉਹਦੇ ਵਿੱਚ ਜਿਹੜਾ nitin agarwal ਵੀ ਸੀ?
ਹਾਂਜੀ, ਅਸੀਂ ਫਿਰ ਕਰਤਾਰਪੁਰ ਦੇ ਥਾਣੇ ਦੇ ਵਿੱਚ ਸਾਰਿਆਂ ਦਾ ਦੱਸਿਆ ਕਿ ਇੱਦਾਂ ਇੱਦਾਂ ਬੱਚੇ ਦੇ ਨਾਲ ਬਦਫੈਲੀ ਹੋਈ ਹੈ ਤੇ ਆਹ ਬੱਚੇ ਦੇ ਨਾਲ ਆਹ ਤਿੰਨ ਜਾਣੇ ਅਸੀਂ ਇਕੱਠੇ ਹੋ ਕੇ ਇਹ ਗਏ ਸੀਗੇ। ਤੇ ਬਾਅਦ ਦੇ ਵਿੱਚੋਂ ਫਿਰ ਇਸੇ ਹੀ ਕੇਸ ਦੇ ਵਿੱਚ ਫਿਰ ਜਦੋਂ nitin agarwal ਤੇ ਬਗੈਰ ਇਹਨਾਂ ਨੇ ਫਿਰ ਹਸਪਤਾਲ ਜਾ ਕੇ ਸਾਡੇ ਬੱਚੇ ਦੇ ਨਾਲ ਇੱਦਾਂ ਜ਼ਬਰਦਸਤੀ ਮਾਰਿਆ, ਇਹਨੂੰ ਡਰਾਇਆ ਧਮਕਾਇਆ ਤੇ ਇਹਦੇ ਸਾਈਨ ਲੈ ਲਏ ਕੋਰੇ ਕਾਗਜ਼ ਦੇ ਉੱਤੇ, ਬਗੈਰ ਉਹਦੇ ਪਿਤਾ ਦੀ ਮਨਜ਼ੂਰੀ ਤੋਂ, ਬਗੈਰ ਕੋਈ MC, ਨਾ ਕੋਈ ਇਹਨਾਂ ਨੇ ਥਾਣੇ ਦਾ ਰਿਪੋਰਟ ਕੀਤੀ। ਤੇ ਅਸੀਂ ਜਾ ਕੇ ਉਹਨਾਂ ਦੇ ਫਿਰ
ਜਦੋਂ ਪਹਿਲੀ ਵਾਰੀ ਪੁਲਿਸ ਕੋਲ ਗਏ, ਉਦੋਂ ਪੁਲਿਸ ਨੇ ਸਹਿਯੋਗ ਦਿੱਤਾ ਤੁਹਾਨੂੰ? ਪਰਚਾ ਪਹਿਲੀਆਂ 'ਚ ਹੀ ਕਰ ਦਿੱਤਾ ਜਾਂ ਫਿਰ ਉਹ ਲਟਕਾਉਂਦੇ ਰਹੇ?
ਨਹੀਂ, ਕਰਤਾਰਪੁਰ ਦੀ ਪੁਲਿਸ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਜੀ। ਉਹਨਾਂ ਨੇ ਇਹਨਾਂ ਦੇ ਖਿਲਾਫ ਸਾਰੇ FIR ਦਰਜ ਕਰਕੇ ਇਹਨਾਂ ਦਾ ਕੇਸ ਬਣਾ ਕੇ
ਪੋਕਸੋ ਵੀ ਲਾਈ ਗਈ, 4-5 ਧਾਰਾਵਾਂ ਲੱਗੀਆਂ ਸੀ ਉਹਦੇ 'ਚ।
ਹਾਂਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਜਦੋਂ ਪਤਾ ਲੱਗ ਗਿਆ ਕਿ ਹੁਣ ਪਰਚਾ ਦਰਜ ਹੋ ਗਿਆ, ਉਸ ਤੋਂ ਫਿਰ ਅਗਲੀ ਲੜਾਈ ਦੇ ਲਈ ਤੁਸੀਂ ਜਦੋਂ ਲੜਦੇ ਹੋ, ਅਦਾਲਤਾਂ ਦੇ ਚੱਕਰ ਵੀ ਕੱਟਦੇ ਹੋ, ਫਿਰ ਕਿੱਥੇ ਗੱਲ ਖੜੀ ਹੈ? ਤੁਹਾਨੂੰ ਕਿਉਂ ਲੱਗਦਾ ਹੈ ਕਿ ਅੱਜ ਵੀ ਤੁਹਾਡੇ ਨਾਲ ਇਨਸਾਫ ਨਹੀਂ ਹੋ ਰਿਹਾ, ਬੇਇਨਸਾਫੀ ਹੋ ਰਹੀ ਹੈ? ਕੀ ਉਹ ਪਰਚੇ ਦੇ ਵਿੱਚ ਜਿੰਨੇ ਦੋਸ਼ੀ ਸੀ ਸਾਰਿਆਂ ਨੂੰ ਸਜ਼ਾ ਨਹੀਂ ਮਿਲ ਰਹੀ?
ਅਸੀਂ ਸਰ ਜੀ ਹੈਗੇ ਇੱਕ ਤੇ ਪੜ੍ਹੇ ਲਿਖੇ ਨਹੀਂ ਹੈਗੇ, ਕਾਨੂੰਨ ਦੇ ਬਾਰੇ ਇੱਕ ਨਹੀਂ ਜਾਣਦੇ, ਤੇ ਸਾਡੇ ਤੇ ਦਬਾਅ ਪ੍ਰੈਸ਼ਰ ਪਾਇਆ ਗਿਆ ਜੀ। ਕਹਿੰਦੇ ਕਿ ਕੁਛ ਉਹ ਉਹਨਾਂ ਦੇ ਵੱਡੇ ਉਹਨਾਂ ਦੇ ਲਿੰਕ ਸੀਗੇ।
ਇਹ ਦਬਾਅ ਕੌਣ ਪਾ ਰਿਹਾ ਸੀ?
ਦਬਾਅ ਇੱਦਾਂ ਹੀ ਕੋਈ ਸ਼ਹਿਰ ਦੇ ਮੁੱਖ ਬੰਦੇ ਆ, ਕੋਈ ਵੀ ਹੈ, ਕਿ ਤੁਸੀਂ ਉਹਨਾਂ ਦਾ ਨਾਮ ਕਿਉਂ ਨਹੀਂ ਵਿੱਚੋਂ ਕਢਾਉਂਦੇ।
ਉਹ ਕਿਸੇ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਬੰਦੇ ਨੇ ਜਾਂ ਵੈਸੇ ਫਿਰਦੇ ਆ, ਕਾਰੋਬਾਰੀ ਨੇ?
ਉਹ ਕਾਰੋਬਾਰੀ ਵੀ ਹੈ, ਰਾਜਨੀਤਿਕ ਵੀ ਹੈ, ਉਹਨਾਂ ਦਾ ਸਾਰਿਆਂ ਦੇ ਨਾਲ ਸੰਬੰਧ ਹੈ।
ਤੇ ਤੁਹਾਨੂੰ ਕੋਈ ਪਤਾ ਲੱਗਿਆ ਕਿ ਕਿਹੜੀ ਪਾਰਟੀ ਨਾਲ ਸੰਬੰਧ ਆ ਉਹਨਾਂ ਦਾ?
ਨਹੀਂ, ਇਸ ਬਾਰੇ ਨਹੀਂ, ਪਾਰਟੀ ਦੇ ਬਾਰੇ ਨਹੀਂ, ਬਾਕੀ ਹੈ ਉਹ ਸਾਰੇ ਮੁੱਖ ਬੰਦਿਆਂ ਦੇ ਨਾਲ ਹੈਗੇ ਆ।
ਤੇ ਜਿਹੜਾ ਪਰਚੇ ਦੇ ਵਿੱਚੋਂ ਕੁਝ ਨਾਮ ਵੀ ਕੱਢੇ ਗਏ, ਜਿਹੜੇ 8 ਨਾਮਜ਼ਦ ਹੋਏ ਸੀ, ਤੁਹਾਨੂੰ ਉਹਦੇ ਬਾਰੇ ਦੱਸਿਆ ਗਿਆ ਕਿ ਨਾਮ ਕਿਉਂ ਕੱਢੇ ਗਏ? ਕਿਉਂਕਿ ਇਨਕੁਆਇਰੀ ਵੀ ਲੱਗਦੀ ਹੈ, ਸਾਡੀ ਨੌਲੇਜ ਵਿੱਚ ਆਇਆ।
ਹਾਂਜੀ, ਇਨਕੁਆਇਰਿੰਗ ਲੱਗੀ, ਇਨਕੁਆਇਰਿੰਗ ਵਿੱਚ ਸਾਨੂੰ ਵੀ ਮੌਜੂਦ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਇਹੀ ਕਿਹਾ ਕਿ ਇਹਨਾਂ ਬੰਦਿਆਂ ਦਾ ਰੇਪ ਕੇਸ ਦੇ ਵਿੱਚ ਕੁਝ ਨਹੀਂ ਹੈਗਾ, ਇਹ ਇੱਕ ਲੜਾਈ ਦੇ ਝਗੜੇ ਦੇ ਵਿੱਚ ਗਏ ਸੀਗੇ, ਤੁਸੀਂ ਇਹਨਾਂ ਦਾ ਨਾਮ ਕਢਾ ਦਿਓ। ਅਸੀਂ ਪ੍ਰੈਸ਼ਰ 'ਚ ਆਏ ਹੋਏ ਸੀਗੇ, ਸਾਨੂੰ ਇਹ ਨਹੀਂ ਸਮਝ ਆਉਂਦੀ ਸੀ ਕੀ ਕਰੀਏ ਕੀ ਨਾ ਕਰੀਏ, ਨਾ ਅਸੀਂ ਕਾਨੂੰਨ ਜਾਣਦੇ ਹਾਂ ਤੇ
ਮਤਲਬ ਜਿੰਨੇ ਉਸ ਜਾਂਚ ਹੋਈ ਉਹਦੇ ਵਿੱਚੋਂ ਤੁਹਾਨੂੰ ਸੱਦਿਆ ਗਿਆ, ਤੁਸੀਂ ਪ੍ਰੈਸ਼ਰ 'ਚ ਆ ਕੇ ਬਿਆਨ ਦਿੱਤੇ ਆ ਜਿਹੜੇ ਦਿੱਤੇ ਕਿ ਨਾਮ ਕੱਢ ਦੋ, ਕੋਈ ਗੱਲ ਨਹੀਂ, ਇਹਨਾਂ ਦਾ ਉਧਰ ਬਦਫੈਲੀ ਵੱਲ ਕੋਈ ਨਹੀਂ ਹੈ।
ਅਸੀਂ ਇਹੀ ਕਿਹਾ ਬੱਚੇ ਨਾਲ ਇਹਨਾਂ ਨੇ ਬਦਫੈਲੀ ਤੇ ਕੋਈ ਨਹੀਂ ਕੀਤੀ ਤੇ ਇਹ ਉਸ ਕੇਸ ਦੇ ਵਿੱਚ ਹੈ ਨਹੀਂ ਗੇ। ਅਸੀਂ ਇਹੀ ਕਿਹਾ ਸੀਗਾ ਉਹਨਾਂ ਦਾ ਇਸ ਦੇ ਵਿੱਚ ਨਾਮ ਨਾ ਆਇਆ ਜਾਵੇ।
ਮਤਲਬ ਤੁਹਾਨੂੰ ਅੱਜ ਲੱਗਦਾ ਹੈ ਕਿ ਤੁਹਾਨੂੰ ਉਸ ਵੇਲੇ ਗੁੰਮਰਾਹ ਕੀਤਾ ਗਿਆ ਕਿ ਉਹਨਾਂ ਦਾ ਨਾਮ ਕਢਵਾਉਣ ਦੇ ਵਾਸਤੇ?
ਅਸੀਂ ਜੀ ਦੇਖੋ ਕਾਨੂੰਨ ਦੇ ਬਾਰੇ ਨਹੀਂ ਇੰਨਾ ਜਾਣਦੇ ਜੀ, ਬਾਕੀ ਇਹ ਸਾਡੇ ਤੇ ਦਬਾਅ ਪ੍ਰੈਸ਼ਰ ਪਿਆ ਹੋਇਆ, ਸਾਨੂੰ ਸਮਝ ਨਹੀਂ ਆਉਂਦੀ ਸਾਨੂੰ,
ਕਿਉਂਕਿ ਪਤਾ ਲੱਗਿਆ ਨਾ ਕਿ nitin agarwal ਕਾਂਗਰਸ ਪਾਰਟੀ ਛੱਡ ਕੇ, ਜਿਹੜਾ ਪਹਿਲਾਂ ਸਾਬਕਾ ਚੇਅਰਮੈਨ ਹੈ ਉਹਦਾ ਇੰਪਰੂਵਮੈਂਟ ਟਰਸਟ ਦਾ, ਉਹ ਫਿਰ aam aadmi party ਨੂੰ ਜੁਆਇਨ ਕਰ ਲੈਂਦਾ, ਜਿਹਦਾ ਨਾਮ ਬਾਹਰ ਜਾਂਦਾ ਹੈ ਉਸ ਕੇਸ ਦੇ ਵਿੱਚੋਂ ਜਿਹੜਾ ਨਾਮਜ਼ਦ ਸੀ।
ਇਸ ਦੇ ਬਾਰੇ ਨਹੀਂ ਇੰਨੀ ਸਾਨੂੰ ਜਾਣਕਾਰੀ ਹੈਗੀ।
ਤਾਂ ਹੁਣ ਤੁਸੀਂ ਕੀ ਚਾਹੁੰਦੇ ਹੋ ਅੱਜ ਦੀ ਘੜੀ ਦੇ ਵਿੱਚ ਕਿ ਜਿਹੜਾ ਤੁਹਾਡੇ ਲੜਕੇ ਦੇ ਨਾਲ, ਪੁੱਤਰ ਦੇ ਨਾਲ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਉਸ ਦਰਦ ਨੂੰ, ਕਿਉਂਕਿ ਪਹਿਲਾਂ ਹੀ ਇੱਕ ਤਾਂ ਬੜੀ ਬੇਇਨਸਾਫੀ ਹੋਈ ਹੈ, ਜੁਰਮ ਕੀਤਾ ਗਿਆ, ਪਰ ਹੁਣ ਤੁਹਾਡੀ ਘੜੀ ਕੀ ਹੈ, ਤੁਸੀਂ ਕੀ ਮਨ ਦੀ ਗੱਲ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਪੁਲਿਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰ ਅੱਗੇ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਅਸੀਂ ਇੱਕ ਆਮ ਇਨਸਾਨ ਹੈਗੇ ਆ, ਸਾਡੀ ਕਿਤੇ ਸੁਣਵਾਈ ਨਹੀਂ। ਅਸੀਂ ਆਨੇ ਆ, ਸਾਡੀਆਂ 4-5 ਤਰੀਕਾਂ ਪੈ ਚੁੱਕੀਆਂ, ਅਸੀਂ ਬਸ ਆਨੇ ਆ, ਇੱਦਾਂ ਹੀ ਚਲੇ ਜਾਂਦੇ ਆ ਤੇ ਸਾਡੇ ਤੇ ਰਾਜੀਨਾਮਾ ਦਾ ਪ੍ਰੈਸ਼ਰ ਦਬਾਅ ਪਾਉਂਦੇ ਆ, ਸਾਨੂੰ ਮਾਨਸਿਕ ਪੀੜਾ ਕਿ ਤੁਸੀਂ ਰਾਜੀਨਾਮਾ ਕਰੋ, ਰਾਜੀਨਾਮਾ ਕਰੋ।
ਇਹ ਰਾਜੀਨਾਮਾ ਕਰਾਉਣ ਦੇ ਲਈ ਬੰਦੇ ਕੌਣ ਭੇਜ ਰਿਹਾ?
ਤੇ ਇਹ ਬਸ ਕੋਈ ਕਿਸੇ ਵੱਲੋਂ ਆ ਜਾਂਦਾ, ਕੋਈ ਕਿਸੇ ਵੱਲੋਂ ਆਉਂਦਾ ਹੈ, ਰਾਜੀਨਾਮਾ ਕਰੋ, ਪੈਸੇ ਦੱਸੋ ਕਿੰਨੇ ਪੈਸੇ ਚਾਹੀਦੇ ਆ।
ਅੱਛਾ,
ਸਾਨੂੰ ਇੱਥੇ ਤੱਕ ਆਫਰਾਂ ਕਰਦੇ ਆ, ਪਰ ਹੁਣ ਸਾਡੇ ਬੱਚੇ ਦੇ ਨਾਲ ਗਲਤ ਕੀਤਾ ਗਿਆ। ਅਸੀਂ ਪੈਸੇ ਦੇ ਨਾਲ ਉਹ ਬੱਚੇ ਦੇ ਅੰਦਰਲੇ ਮਨ ਦੇ ਭਾਵ ਜਿਹੜੇ ਉਹ ਥੋੜਾ ਅਸੀਂ ਉਹਦੇ ਖਰੀਦ ਸਕਦੇ ਆ।
ਇਹ ਜਦੋਂ ਪੈਸਿਆਂ ਦੀ ਆਫਰ ਕਰਦੇ ਆ ਤੇ ਨਾਲ ਹੋਰ ਕਿਹੜੇ-ਕਿਹੜੇ ਲਾਲਚ ਦਿੰਦੇ ਆ? ਕਿੰਨੇ ਪੈਸਿਆਂ ਦੀ ਆਫਰ ਕੀਤੀ ਗਈ ਤੁਹਾਨੂੰ ਕਿ ਤੁਸੀਂ ਰਾਜੀਨਾਮਾ ਕਰ ਲਓ ਸਾਡੇ ਨਾਲ?
ਸਾਨੂੰ ਕਹਿੰਦੇ ਤੁਸੀਂ ਦੱਸੋ ਜੀ 10 ਲੱਖ, 15 ਲੱਖ, 20 ਲੱਖ ਕਿੰਨਾ ਚਾਹੁੰਦੇ ਆ, ਓਨੇ ਪੈਸੇ ਦੇਵਾਂਗੇ, ਪੈਸੇ ਲੈ ਕੇ ਆਪਣਾ ਕੇਸ ਬੰਦ ਕਰੋ, ਰਾਜੀਨਾਮਾ ਕਰੋ ਤੇ ਬੰਦੇ ਸਾਡੇ ਕਢਾਓ ਜੀ ਬਾਹਰ।
ਬਹੁਤ। ਤਾਂ ਇਹ ਜਿਹੜੀ ਇਹ ਗੱਲ ਅਸੀਂ ਕੀਤੀ ਹੈ, ਇਹ ਉਸ ਪੀੜਤ ਲੜਕੇ ਦੇ ਪਿਤਾ ਨੇ ਜਿਨ੍ਹਾਂ ਨੇ ਆਪਣੀ ਹੱਡਬੀਤੀ ਦੱਸੀ ਹੈ, ਆਪਣੇ ਲੜਕੇ ਦੇ ਨਾਲ ਜੋ ਜੋ ਕੁਝ ਹੋਇਆ ਉਹ ਦੱਸਿਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ nitin agarwal ਸਾਬਕਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ, ਕਾਂਗਰਸ ਪਾਰਟੀ ਨਾਲ ਸੰਬੰਧ ਸੀ, ਪਰ ਉਸੇ ਹਲਕੇ ਦੇ ਮੰਤਰੀ ਦੀ ਹਾਜ਼ਰੀ ਦੇ ਵਿੱਚ ਉਹ aam aadmi party ਜੁਆਇਨ ਕਰ ਜਾਂਦਾ। ਹਾਲਾਂਕਿ ਪਰਿਵਾਰ ਭੋਲਾ ਹੈ, ਇਹਨਾਂ ਨੂੰ ਉਹ ਸਿਆਸਤ ਦੇ ਅੰਦਰਲੀਆਂ ਗੱਲਾਂ ਨਹੀਂ ਪਤਾ, ਪਰ ਇਹ ਕਹਿਣਾ ਚਾਹੁੰਦੇ ਨੇ ਕਿ ਕਿਤੇ ਨਾ ਕਿਤੇ ਸਾਡੇ ਉੱਤੇ ਦਬਾਅ ਨੇ ਜਿਹੜੇ ਜਿਨ੍ਹਾਂ ਦਾ ਰਾਜਨੀਤਿਕ ਪਾਰਟੀਆਂ ਨਾਲ ਸੰਬੰਧ ਹੈ, ਚਾਹੇ ਉਹ ਗਿਰੀਸ਼ ਅਗਰਵਾਲ ਜਿਸ ਨੇ ਬਦਫੈਲੀ ਕੀਤੀ, ਉਸਦੇ ਸਾਥੀਆਂ ਨੇ ਵੀਡੀਓ ਬਣਾਈ, ਬਾਅਦ ਵਿੱਚ ਲੋਕਾਂ ਤੱਕ ਪਹੁੰਚਾਈ, WhatsApp ਤੱਕ ਕੀਤੀ ਗਈ, ਇਹ ਸਾਰੀਆਂ ਗੱਲਾਂ ਨੇ। 8 ਲੋਕ ਨਾਮਜ਼ਦ ਹੋਏ ਸੀ 21/6/2023 ਨੂੰ ਪਰਚੇ ਦੇ ਵਿੱਚ, ਪਰ ਉਸ ਪਰਚੇ ਦੇ ਵਿੱਚੋਂ ਕੁਝ ਨਾਮ ਬਾਹਰ ਕੱਢ ਦਿੱਤੇ ਗਏ। ਪੁਲਿਸ ਇਸ ਬਾਰੇ ਖੁੱਲ੍ਹ ਕੇ ਅੱਜ ਤੱਕ ਨਹੀਂ ਦੱਸ ਸਕੀ। ਪੁਲਿਸ ਨੇ ਹਾਲੇ ਤੱਕ ਇਸ ਗੱਲ ਨੂੰ ਲੈ ਕੇ ਪ੍ਰੈਸ ਕਾਨਫਰੰਸ ਦੇ ਨਾਲ, ਵੈਸੇ ਤਾਂ 2 ਗ੍ਰਾਮ ਚਿੱਟਾ ਨਸ਼ਾ ਬਰਾਮਦ ਹੋ ਜਾਵੇ ਤਾਂ ਬੜੀਆਂ ਵੱਡੀਆਂ ਪ੍ਰੈਸ ਕਾਨਫਰੰਸ ਹੋ ਜਾਂਦੀਆਂ ਨੇ, ਪਰ ਇੱਕ ਐਡਾ ਵੱਡਾ ਕੇਸ ਹੋਵੇ, ਜੁਰਮ ਹੋਵੇ ਤੇ ਉਸ ਦੇ ਵਿੱਚ ਪੁਲਿਸ ਨੇ ਖੁੱਲ੍ਹ ਕੇ ਹਾਲੇ ਤੱਕ ਨਹੀਂ ਦੱਸਿਆ ਕਿ ਪਰਚੇ ਵਿੱਚੋਂ ਜੇਕਰ ਕਿਸੇ ਦਾ ਬਾਹਰ ਨਾਮ ਕੱਢਿਆ ਗਿਆ, ਕਿਹੜੇ ਆਧਾਰ ਤੇ ਕੱਢਿਆ ਗਿਆ। ਤੇ ਜਿਹੜਾ ਬੱਚੇ ਨੂੰ ਧਮਕਾਇਆ ਜਾ ਰਿਹਾ, ਪਰਿਵਾਰ ਨੂੰ ਲਾਲਚ ਦਿੱਤੇ ਜਾ ਰਹੇ ਆ ਕਿ ਤੁਸੀਂ ਰਾਜ਼ੀਨਾਮਾ ਕਰ ਲਓ, ਕੀ ਪੁਲਿਸ ਮੂਕ ਦਰਸ਼ਕ ਬਣੀ ਹੋਈ ਹੈ? ਕੀ ਪ੍ਰਸ਼ਾਸਨ ਇਸ ਦੇ ਉੱਤੇ ਕੋਈ ਗੌਰ ਕਿਉਂ ਨਹੀਂ ਕਰ ਰਿਹਾ? ਤੇ ਇੱਥੇ ਗੱਲ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਸਰਕਾਰ ਦੀ, ਚਾਹੇ ਉਹ ਚੰਡੀਗੜ੍ਹ ਦੇ ਗਲਿਆਰੇ ਨੇ, ਚਾਹੇ ਜਲੰਧਰ ਦੇ ਤੇ ਚਾਹੇ ਕਰਤਾਰਪੁਰ ਦੇ। ਸਭ ਤੋਂ ਪਹਿਲਾਂ ਕਿਉਂਕਿ ਜੇਕਰ ਆਮ ਲੋਕਾਂ ਨੂੰ ਇਨਸਾਫ ਨਹੀਂ ਮਿਲੇਗਾ ਤਾਂ ਲੋਕ ਜਾਣਗੇ ਕਿੱਥੇ, ਕਿਸ ਅੱਗੇ ਫਰਿਆਦ ਕਰਨਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ? ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਕੇਸ ਦੇ ਉੱਤੇ ਲਗਾਤਾਰ ਕੁਝ ਅਜਿਹਾ ਰਿਪੋਰਟ ਕੀਤਾ ਜਾਵੇ ਜਿਸ ਦੇ ਨਾਲ ਪੀੜਤ ਪਰਿਵਾਰ ਨੂੰ ਤੇ ਪੀੜਤ ਨੂੰ ਇਨਸਾਫ ਮਿਲ ਸਕੇ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Kartarpur.